ਕਦੇ ਸੋਚਿਆ ਹੈ ਇੱਕ ਇਹੋ ਜਿਹੇ ਸੰਤ ਬਾਰੇ ਜੋ ਰੱਬ ਦੀ ਮਸਤੀ ਵਿੱਚ ਲਾਹੌਰ ਦੀਆਂ ਗਲੀਆਂ 'ਚ ਨੱਚ ਰਿਹਾ ਹੋਵੇ, ਜਿਸ ਦੇ ਬੋਲ ਸਮਾਜ ਦੀਆਂ ਬੰਦਿਸ਼ਾਂ ਨੂੰ ਤੋੜ ਦੇਣ ਪਰ ਸਿੱਧਾ ਰੂਹ ਤੇ ਅਸਰ ਕਰਨ? ਹਾਂਜੀ, ਅੱਜ ਆਪਾਂ ਗੱਲ ਕਰਾਂਗੇ 16ਵੀਂ ਸਦੀ ਦੇ ਉਸੇ ਬਾਗੀ ਸੂਫੀ ਸ਼ਾਇਰ ਸ਼ਾਹ ਹੁਸੈਨ ਦੀ, ਜਿਨ੍ਹਾਂ ਦੀ ਆਵਾਜ਼ ਅੱਜ ਵੀ ਪੰਜਾਬ ਦੇ ਦਿਲ 'ਚ ਧੜਕਦੀ ਹੈ।
ਦੇਖੋ, ਆਹ ਇੱਕ ਸਤਰ, "ਅਸਾਂ ਬੌੜ ਨਾ ਦੁਨੀਆ ਆਵਣਾ।" ਇਹ ਕੱਲੀ ਲਾਈਨ ਹੀ ਨਾ ਸ਼ਾਹ ਹੁਸੈਨ ਦੇ ਪੂਰੇ ਫਲਸਫੇ ਦਾ ਨਿਚੋੜ ਹੈ। ਇੱਕ ਸਿੱਧਾ ਜਿਹਾ ਸੁਨੇਹਾ ਕਿ ਸਾਡੀ ਜ਼ਿੰਦਗੀ ਕਿੰਨੀ ਕੀਮਤੀ ਹੈ ਤੇ ਕਿੰਨੀ ਥੋੜ੍ਹ ਚਿਰੀ।
ਤਾਂ ਫਿਰ ਸਵਾਲ ਉੱਠਦਾ ਹੈ, ਕੌਣ ਸੀ ਉਹ ਸ਼ਖਸ ਇਹਨਾਂ ਡੂੰਘੀਆਂ ਗੱਲਾਂ ਪਿੱਛੇ? ਇੱਕ ਜੁਲਾਹੇ ਦਾ ਪੁੱਤਰ ਜੋ ਪੰਜਾਬੀ ਸਾਹਿਤ ਦੀਆਂ ਸਭ ਤੋਂ ਸਤਿਕਾਰਿਤ ਆਵਾਜ਼ਾਂ ਵਿੱਚੋਂ ਇੱਕ ਬਣ ਗਿਆ। ਆਓ ਜਾਣਦੇ ਹਾਂ।
ਵੇਖੋ, ਉਹਨਾਂ ਦਾ ਜੀਵਨ 16ਵੀਂ ਸਦੀ ਦੇ ਇੱਕ ਬਹੁਤ ਹੀ ਅਹਿਮ ਦੌਰ ਵਿੱਚ ਗੁਜ਼ਰਿਆ। ਜਨਮ ਵੀ ਲਾਹੌਰ ਤੇ ਜ਼ਿੰਦਗੀ ਦਾ ਸਫ਼ਰ ਵੀ ਪੂਰੀ ਤਰ੍ਹਾਂ ਲਾਹੌਰ ਦੇ ਸੱਭਿਆਚਾਰਕ ਮਾਹੌਲ ਵਿੱਚ ਹੀ ਰਿਹਾ।
165, ਇਹ ਗਿਣਤੀ ਹੈ ਸ਼ਾਹ ਹੁਸੈਨ ਦੀਆਂ ਉਹਨਾਂ ਕਾਵਿ ਰਚਨਾਵਾਂ ਜਾਂ ਕਹਿ ਲਵੋ ਕਾਫੀਆਂ ਦੀ, ਜਿਹੜੀਆਂ ਸਦੀਆਂ ਦਾ ਸਫ਼ਰ ਕਰਕੇ ਸਾਡੇ ਤੱਕ ਪਹੁੰਚ ਸਕੀਆਂ ਨੇ, ਤੇ ਹਰ ਇੱਕ ਕਾਫੀ ਸੱਚੀਂ ਆਪਣੇ ਆਪ ਵਿੱਚ ਰੂਹਾਨੀ ਸੂਝ ਦਾ ਇੱਕ ਬੇਸ਼ਕੀਮਤੀ ਮੋਤੀ ਹੈ।
ਅੱਛਾ, ਇੱਕ ਬਹੁਤ ਹੀ ਦਿਲਚਸਪ ਗੱਲ, ਸ਼ਾਹ ਹੁਸੈਨ ਦਾ ਰਾਹ ਨਾ, ਉਹ ਆਮ ਸੂਫੀਆਂ ਵਾਲਾ ਨਹੀਂ ਸੀ। ਉਹ ਮਲਾਮਤੀ ਸੰਪਰਦਾ ਨਾਲ ਜੁੜੇ ਹੋਏ ਸਨ। ਹੁਣ ਮਲਾਮਤੀ ਕੌਣ ਹੁੰਦੇ ਨੇ? ਇਹ ਉਹ ਫਕੀਰ ਨੇ ਜੋ ਜਾਣ-ਬੁੱਝ ਕੇ ਦੁਨੀਆ ਦੀਆਂ ਨਜ਼ਰਾਂ 'ਚ ਬੁਰੇ ਬਣਦੇ ਸਨ। ਕਿਉਂ? ਤਾਂ ਕਿ ਲੋਕਾਂ ਦੀ ਤਾਰੀਫ਼ ਦੀ ਭੁੱਖ ਹੀ ਮਰ ਜਾਵੇ ਤੇ ਧਿਆਨ ਸਿਰਫ ਤੇ ਸਿਰਫ ਰੱਬ ਵੱਲ ਰਹੇ। ਬਸ ਇਹੀ ਕਾਰਨ ਸੀ ਕਿ ਉਹਨਾਂ ਦਾ ਅੰਦਾਜ਼ ਇੰਨਾ ਬਾਗੀ, ਇੰਨਾ ਮਸਤੀ ਵਾਲਾ ਸੀ।
ਤੇ ਉਹ ਸਮਾਜ ਦੇ ਨਿਯਮਾਂ ਨੂੰ ਤੋੜਦੇ ਵੀ ਇਸੇ ਲਈ ਸਨ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਦੁਨੀਆ, ਇਹਦੇ ਰੀਤੀ ਰਿਵਾਜ ਸਭ ਆਣੀ ਜਾਣੀ ਸ਼ੈ ਹੈ। ਇਹੀ ਤਾਂ ਉਹਨਾਂ ਦਾ ਮੁੱਖ ਵਿਸ਼ਾ ਸੀ ਕਿ ਇਹ ਸੰਸਾਰ ਬਸ ਪਲ ਭਰ ਦਾ ਖੇਡ ਤਮਾਸ਼ਾ ਹੈ।
ਆਪਣੀ ਸ਼ਾਇਰੀ ਵਿੱਚ ਨਾ ਉਹ ਲਗਾਤਾਰ ਦੋ ਚੀਜ਼ਾਂ ਨੂੰ ਆਹਮੋ ਸਾਹਮਣੇ ਰੱਖਦੇ ਸਨ। ਇੱਕ ਪਾਸੇ ਦੁਨੀਆ ਦੀ ਸ਼ਾਨੋ ਸ਼ੌਕਤ, ਜਿਵੇਂ ਮਹਿਲ, ਲੰਬੀ ਉਮਰ, ਝੂਠਾ ਮਾਣ, ਤੇ ਦੂਜੇ ਪਾਸੇ ਅਸਲੀਅਤ, ਯਾਨੀ ਕਬਰ, ਮੌਤ ਤੇ ਨਿਮਰਤਾ।
ਤੇ ਇਸ ਗੱਲ ਨੂੰ ਸਮਝਾਉਣ ਲਈ ਉਹ ਕੁਦਰਤ 'ਚੋਂ ਕਿੰਨੀਆਂ ਸੋਹਣੀਆਂ ਮਿਸਾਲਾਂ ਦਿੰਦੇ ਨੇ। ਕਹਿੰਦੇ ਨੇ ਕਿ ਜਵਾਨੀ ਤੋਰੀਆਂ ਦੇ ਫੁੱਲਾਂ ਵਾਂਗ ਹੈ, ਜੋ ਕੁਝ ਦਿਨਾਂ 'ਚ ਮੁਰਝਾ ਜਾਂਦੀ ਹੈ, ਤੇ ਸਾਡਾ ਸਰੀਰ, ਇਹ ਤਾਂ ਬਸ ਇੱਕ ਪਰਛਾਵਾਂ ਹੈ, ਜੋ ਵੇਖਦਿਆਂ ਵੇਖਦਿਆਂ ਹੀ ਮਿਟ ਜਾਂਦਾ ਹੈ।
ਇੱਥੋਂ ਹੀ ਉਹਨਾਂ ਦੀ ਸਭ ਤੋਂ ਕ੍ਰਾਂਤੀਕਾਰੀ ਗੱਲ ਸ਼ੁਰੂ ਹੁੰਦੀ ਹੈ। ਇਹ ਦੇਖੋ, ਇਸ ਇੱਕ ਸਤਰ ਵਿੱਚ ਕਿੰਨੀ ਡੂੰਘੀ ਸਿੱਖਿਆ ਛੁਪੀ ਹੋਈ ਹੈ: ਜੇ ਤੂੰ ਹਯਾਤੀ ਲੋੜੇ, ਤਾਂ ਮਰਨ ਥੀਂ ਅੱਗੇ ਮਰਵੋ।
ਪਰ ਭਲਾ ਇਹ ਕਿਵੇਂ ਹੋ ਸਕਦਾ ਹੈ? ਕੋਈ ਜਿਉਂਦੇ ਜੀ ਕਿਵੇਂ ਮਰ ਸਕਦਾ ਹੈ? ਇਸ ਦਾ ਕੀ ਮਤਲਬ ਹੋਇਆ?
ਤਾਂ ਫਿਰ ਮੌਤ ਤੋਂ ਪਹਿਲਾਂ ਮਰਨ ਦਾ ਅਸਲ ਮਤਲਬ ਸਰੀਰ ਨੂੰ ਖਤਮ ਕਰਨਾ ਬਿਲਕੁਲ ਨਹੀਂ, ਬਲਕਿ ਆਪਣੇ ਅੰਦਰ ਦੇ ਹੰਕਾਰ ਨੂੰ, ਆਪਣੀ ਮੈਂ ਨੂੰ ਮਾਰਨਾ ਹੈ। ਕਿਉਂਕਿ ਜਦੋਂ ਹੰਕਾਰ ਮਰਦਾ ਹੈ, ਉਦੋਂ ਹੀ ਤਾਂ ਅਸਲੀ ਰੂਹਾਨੀ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਹੈ।
ਸ਼ਾਹ ਹੁਸੈਨ ਦੀ ਕਮਾਲ ਦੀ ਗੱਲ ਇਹ ਸੀ ਕਿ ਉਹ ਇੰਨੀਆਂ ਡੂੰਘੀਆਂ ਰੂਹਾਨੀ ਗੱਲਾਂ ਨੂੰ ਸਮਝਾਉਣ ਲਈ ਆਪਣੇ ਪਰਿਵਾਰਕ ਕਿੱਤੇ, ਯਾਨੀ ਜੁਲਾਹੇ ਦੇ ਕੰਮ ਦੀਆਂ ਮਿਸਾਲਾਂ ਦਿੰਦੇ ਸਨ। ਉਹਨਾਂ ਨੇ ਤਾਂ ਖੱਡੀ ਨੂੰ ਹੀ ਜ਼ਿੰਦਗੀ ਦਾ ਰੂਪਕ ਬਣਾ ਦਿੱਤਾ।
ਜਿਵੇਂ ਖੱਡੀ ਤੇ ਚੱਲਦੀਆਂ ਨਲੀਆਂ, ਉਹ ਕਹਿੰਦੇ ਨੇ ਕਿ ਇਹ ਸਾਡੇ ਸਾਹ ਨੇ ਜੋ ਹਰ ਪਲ ਘਟ ਰਹੇ ਨੇ। ਧਾਗਿਆਂ ਦਾ ਜਾਲ ਯਾਨੀ ਤਾਣਾ ਦੁਨੀਆ ਦੇ ਝਮੇਲਿਆਂ ਦਾ ਪ੍ਰਤੀਕ ਹੈ ਤੇ ਇੱਕ ਇੱਕ ਧਾਗਾ ਯਾਨੀ ਤੰਦ ਸਾਡੇ ਕਰਮਾਂ ਵਾਂਗ ਹੈ। ਜੇ ਇੱਕ ਵੀ ਧਾਗਾ ਗਲਤ ਪੈ ਗਿਆ ਤਾਂ ਸਾਰਾ ਕੱਪੜਾ, ਮਤਲਬ ਸਾਰੀ ਜ਼ਿੰਦਗੀ ਦਾਗੀ ਹੋ ਜਾਂਦੀ ਏ।
ਇਸ ਕਾਫੀ 'ਚ ਉਹ ਸਿੱਧਾ ਆਪਣੀ ਰੂਹ ਨਾਲ, ਆਪਣੀ ਜਿੰਦ ਨਾਲ ਗੱਲ ਕਰਦੇ ਨੇ। ਉਸ ਨੂੰ ਚੇਤਾਵਨੀ ਦਿੰਦੇ ਨੇ ਕਿ ਦੇਖ, ਸਾਹ ਤਾਂ ਤੇਰੇ ਨਲੀਆਂ ਵਾਂਗ ਘਟਦੇ ਜਾ ਰਹੇ ਨੇ ਤੇ ਤੂੰ ਦੁਨਿਆਵੀ ਕੰਮਾਂ 'ਚ ਹੀ ਉਲਝੀ ਪਈ ਏਂ।
ਪਰ ਸ਼ਾਹ ਹੁਸੈਨ ਦੀ ਸ਼ਾਇਰੀ ਸਿਰਫ ਦੁਨੀਆ ਦੀ ਬੇਮਾਇਨੀ ਬਾਰੇ ਚੇਤਾਵਨੀਆਂ ਹੀ ਨਹੀਂ ਦਿੰਦੀ, ਇਹ ਉਸ ਆਖਰੀ ਮੰਜ਼ਿਲ ਬਾਰੇ ਵੀ ਹੈ, ਯਾਨੀ ਰੱਬੀ ਇਸ਼ਕ ਦੀ ਇੱਕ ਐਸੀ ਮਸਤੀ ਭਰੀ ਹਾਲਤ ਨੂੰ ਪਾ ਲੈਣਾ ਜਿੱਥੇ ਹੋਰ ਕੁਝ ਯਾਦ ਹੀ ਨਾ ਰਹੇ।
ਉਹ ਰੱਬੀ ਪਿਆਰ ਨੂੰ ਕੋਈ ਹਲਕੀ-ਫੁਲਕੀ ਭਾਵਨਾ ਨਹੀਂ, ਸਗੋਂ ਇੱਕ ਤਕੜੇ ਨਸ਼ੇ ਵਾਂਗ ਦੱਸਦੇ ਨੇ। ਇੱਕ ਇਹੋ ਜਿਹਾ ਨਸ਼ਾ ਜੋ ਹੱਡਾਂ ਵਿੱਚ ਰਚ ਜਾਵੇ ਤੇ ਜਿਸ ਤੋਂ ਬਿਨਾਂ ਇੱਕ ਪਲ ਵੀ ਗੁਜ਼ਾਰਾ ਨਾ ਹੋਵੇ।
ਸੋ ਇਹ ਇਸ਼ਕ ਇੱਕ ਪਵਿੱਤਰ ਨਸ਼ਾ ਹੈ, ਇੱਕ ਇਹੋ ਜਿਹਾ ਅਟੁੱਟ ਬੰਧਨ ਜਿਹੜਾ ਉਸ ਸੱਜਣ, ਉਸ ਰੱਬ ਦੀ ਯਾਦ ਤੋਂ ਬਿਨਾਂ ਜ਼ਿੰਦਗੀ ਨੂੰ ਬਿਲਕੁਲ ਬੇਮਤਲਬ ਬਣਾ ਦਿੰਦਾ ਹੈ।
ਤਾਂ ਫਿਰ ਲਗਭਗ 450 ਸਾਲਾਂ ਬਾਅਦ ਸ਼ਾਹ ਹੁਸੈਨ ਦੇ ਇਸ ਪੂਰੇ ਸਫ਼ਰ ਤੋਂ ਸਾਨੂੰ ਕਿਹੜਾ ਮੁੱਖ ਸੁਨੇਹਾ ਮਿਲਦਾ ਹੈ? ਕੀ ਸਿੱਖਣ ਨੂੰ ਮਿਲਦਾ ਹੈ? ਉਹਨਾਂ ਨੇ ਇੱਕ ਬਹੁਤ ਹੀ ਸਾਫ਼ ਤਿੰਨ ਕਦਮਾਂ ਵਾਲਾ ਰਾਸਤਾ ਦੱਸਿਆ ਹੈ। ਪਹਿਲਾ, ਸੱਚਾਈ ਨੂੰ ਮੰਨੋ ਕਿ ਦੁਨੀਆ ਫਾਨੀ ਹੈ। ਦੂਜਾ, ਆਪਣਾ ਹੰਕਾਰ ਛੱਡੋ। ਤੇ ਤੀਜਾ, ਉਸ ਚੀਜ਼ ਨੂੰ ਮਜ਼ਬੂਤੀ ਨਾਲ ਫੜ ਲਵੋ ਜੋ ਸੱਚਮੁੱਚ ਹਮੇਸ਼ਾ ਰਹਿਣ ਵਾਲੀ ਹੈ, ਯਾਨੀ ਰੱਬੀ ਇਸ਼ਕ।
ਤੇ ਜਾਂਦੇ ਜਾਂਦੇ ਇਹ ਗੱਲ ਸਾਨੂੰ ਇੱਕ ਆਖਰੀ ਸਵਾਲ ਨਾਲ ਛੱਡ ਜਾਂਦੀ ਹੈ। ਸ਼ਾਹ ਹੁਸੈਨ ਨੇ ਤਾਂ ਆਪਣਾ ਸਹਾਰਾ ਰੱਬੀ ਇਸ਼ਕ ਵਿੱਚ ਲੱਭ ਲਿਆ ਸੀ। ਸੋਚਣ ਵਾਲੀ ਗੱਲ ਇਹ ਹੈ ਕਿ ਅੱਜ ਦੇ ਇਸ ਦੌਰ 'ਚ ਸਾਡੇ ਲਈ ਉਹ ਸਦੀਵੀ ਸੱਚ ਕਿਹੜਾ ਹੋ ਸਕਦਾ ਹੈ ਜਿਸ ਨੂੰ ਅਸੀਂ ਫੜ ਕੇ ਰੱਖ ਸਕੀਏ?